ਸਾਰਾਗੜ੍ਹੀ ਸੂਰਮੇ ਗੁਰਮਤਿ ਯਾਦਗਾਰੀ ਸਾਲਾਨਾ ਬਰਸੀ ਮੇਲਾ। G Singha press news ਸੰਚਾਲਕ ਜਸ ਧੁੰਨਾਵਾਲਾ, ਸਰਦਾਰ ਗੁਰਜੀਤ ਸਿੰਘ ਧੁੰਨ ਢਾਏ ਵਾਲਾ ਅਤੇ ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ ਵੱਲੋਂ ਮਿਲੀ ਜਾਣਕਾਰੀ ਮੁਤਾਬਿਕ ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ। ਉਹਨਾਂ ਦੱਸਿਆ ਕਿ ਪਿੰਡ ਧੁੰਨ ਢਾਏ ਵਾਲਾ ਨੇੜੇ ਚੋਹਲਾ ਸਾਹਿਬ, ਜ਼ਿਲ੍ਹਾ ਤਰਨਤਾਰਨ ਚ ਪੈਂਦੇ ਸਾਰਾਗੜ੍ਹੀ ਜੰਗ ਦੇ 21 ਸੂਰਮਿਆਂ ਚੋਂ ਸ਼ਹੀਦ ਸੂਰਮੇ ਨਾਇਕ ਬਾਬਾ ਲਾਲ ਸਿੰਘ ਜੀ ਦਾ ਸਾਲਾਨਾ ਸ਼ਹੀਦੀ ਗੁਰਮਤਿ ਯਾਦਗਾਰੀ ਜੋੜ ਮੇਲਾ ਇਲਾਕਾ ਨਿਵਾਸੀ, ਨਗਰ ਨਿਵਾਸੀ ਸੰਗਤਾਂ ਦੇ ਸਹਿਯੋਗ ਸਦਕਾ ਅਤੇ ਮੇਲਾ ਪ੍ਰਬੰਧਕ ਕਮੇਟੀ ਦੇ ਪ੍ਰਬੰਧਾਂ ਹੇਠ ਮਿਤੀ 15 ਸਤੰਬਰ 2024 ਦਿਨ ਐਤਵਾਰ ਨੂੰ ਬੜੀ ਸ਼ਰਧਾ ਪੂਰਵਕ ਅਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਪਹੁੰਚ ਰਹੇ ਗੁਰੂ ਘਰ ਦੇ ਮਹਾਨ ਬੁਲਾਰੇ, ਰਾਗੀ ਢਾਡੀ, ਕਵੀਸ਼ਰੀ ਜਥੇ ਸੰਗਤਾਂ ਨੂੰ ਗੁਰੂ ਜਸ ਸੁਣਾ ਕੇ ਨਿਹਾਲ ਕਰਨਗੇ ਅਤੇ ਸੰਤ ਸਿਪਾਹੀ ਸਿਸਟਰ ਕਵੀਸ਼ਰੀ ਜਥਾ ਸਰਹਾਲੀ ਕਲਾਂ ਵਾਲੇ ਵੀ ਆਪਣੀ ਹਾਜ਼ਰੀ ਲਵਾਉਣਗੇ। ਗੁਰੂ ਕਾ ਲੰਗਰ ਅਤੁੱਟ ਵਰਤੇਗਾ। ਆਰਮੀ ਸੀਨੀਅਰ ਅਫਸਰ ਅਤੇ ਇਲਾਕੇ ਦੇ ਮੋਹਤਬਰ ਪਤਵੰਤੇ ਸੱਜਣ ਨਾਇਕ ਬਾਬਾ ਲਾਲ ਸਿੰਘ ਜੀ ਨੂੰ ਸ਼ਰਧਾਂਜਲੀ ਭੇਟ ਕਰਨ ਵਾਸਤੇ ਪਹੁੰਚ ਰਹੇ ਹਨ। ਇਲਾਕਾ ਨਿਵਾਸੀ, ਨਗਰ ਨਿਵਾਸੀ ਅਤੇ ਦੇਸ਼ਾਂ ਵਿਦੇਸ਼ਾਂ ਦੀਆਂ NRI ਸੰਗਤਾਂ ਨੂੰ ਬੇਨਤੀ ਹੈ, ਸ਼ਹੀਦ ਸੂਰਮੇ ਨਾਇਕ ਬਾਬਾ ਲਾਲ ਸਿੰਘ ਜੀ ਦੇ ਬਰਸੀ ਮੇਲੇ ਵਿੱਚ ਪਹੁੰਚ ਕੇ ਤਨ ਮਨ ਧਨ ਨਾਲ ਸੇਵਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਦੱਸ ਰਹੇ ਹਨ ਸਰਦਾਰ ਸੁਰਜੀਤ ਸਿੰਘ ਧੁੰਨ ਢਾਏ ਵਾਲਾ, ਉਹਨਾਂ ਨਾਲ ਬੈਠੇ ਸਰਦਾਰ ਗੁਰਜੀਤ ਸਿੰਘ ਜੀ ਅਤੇ ਹੋਰ ਵੀ ਮੋਹਤਬਰ ਪ੍ਰਬੰਧਕ। ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ ਵੇਖੋ ਵੀਡੀਓ ਅਤੇ ਤਸਵੀਰਾਂ 'ਚ। ਮੇਲੇ ਦੀ ਪੂਰੀ ਡਿਟੇਲ ਅਗਲੀ ਖਬਰ ਵਿੱਚ ਦੱਸੀ ਜਾਵੇਗੀ। ਚੈਨਲ ਸਹਿਯੋਗੀ ਸੱਜਣ ਸਰਦਾਰ ਸਰਵਣ ਸਿੰਘ ਫੌਜੀ, ਸਮਾਜ ਸੇਵੀ ਚੋਹਲਾ ਸਾਹਿਬ, ਸਰਬਜੀਤ ਸਿੰਘ ਸਾਬੀ ਖੁਸ਼ੀ ਜਨਰਲ ਸਟੋਰ ਚੋਹਲਾ ਸਾਹਿਬ, ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ।
ਸੂਰਮੇ ਕਮਾਲ ਕਰ ਗਏ, ਸਾਰਾਗੜ੍ਹੀ ਸੂਰਮੇ ਕਮਾਲ ਕਰ ਗਏ। ਇੱਕ ਜਣੇ ਦਾ ਸਰਦਾਰ ਨਾਲ ਲੜ ਗਏ, ਇੱਕ ਜਣੇ ਦਾ ਸਰਦਾਰ ਨਾਲ ਲੜ ਗਏ। ਸਾਰਾਗੜ੍ਹੀ ਸੂਰਮੇ ਕਮਾਲ ਕਰ ਗਏ, ਸਾਰਾਗੜ੍ਹੀ ਸੂਰਮੇ ਕਮਾਲ ਕਰ ਗਏ। ਇੱਕ ਜਣੇ ਦਾ ਸਰਦਾਰ ਨਾਲ ਲੜ ਗਏ, ਇੱਕ ਜਣੇ ਦਾ ਸਰਦਾਰ ਨਾਲ ਲੜ ਗਏ। ਸੋਹਣੇ ਸੋਹਣੇ ਹਾਲ ਦੇ ਜੈਕਾਰੇ ਬੋਲ ਕੇ, ਹੋਏ ਸੋਹਣੇ ਹਾਲ ਦੇ ਜੈਕਾਰੇ ਬੋਲ ਕੇ, ਬੱਬਰ ਸ਼ੇਰ ਵਾਂਗ ਵੈਰੀਆਂ ਤੇ ਚੜ੍ਹ ਗਏ, ਬੱਬਰ ਸ਼ੇਰ ਵਾਂਗ ਵੈਰੀਆਂ, ਸ਼ੇਰ ਵਾਂਗ ਵੈਰੀਆਂ ਤੇ ਚੜ੍ਹ ਗਏ। ਸਾਰਾਗੜ੍ਹੀ ਸੂਰਮੇ ਕਮਾਲ ਕਰ ਗਏ, ਸਾਰਾਗੜ੍ਹੀ ਸੂਰਮੇ ਕਮਾਲ ਕਰ ਗਏ। ਇੱਕ ਜਣੇ ਦਾ ਸਰਦਾਰ ਨਾਲ ਲੜ ਗਏ, ਇੱਕ ਜਣੇ ਦਾ ਸਰਦਾਰ ਨਾਲ ਲੜ ਗਏ। ਸਾਰਾਗੜ੍ਹੀ ਸੂਰਮੇ ਕਮਾਲ ਕਰ ਗਏ, ਸਾਰਾ।
ਸੂਰਮੇ ਕਮਾਲ ਕਰ ਗਏ, ਇੱਕ ਜਾਣਾ 10,000 ਨਾਲ ਲੜ ਗਏ, ਇੱਕ ਜਾਣਾ 10,000 ਨਾਲ ਲੜ ਗਏ। ਧਰਮ ਭੂਮੀ ਲਈ ਟੋਟੇ ਹੋ ਗਏ, ਧਰਮ ਭੂਮੀ ਲਈ ਟੋਟੇ ਹੋ ਗਏ। ਕਬਜ਼ਾ ਵੈਰੀ ਜਾਲ ਮੂਹਰੇ ਜਾ ਖਲੋ ਗਏ, ਕਬਜ਼ਾ ਵੈਰੀ ਜਾਲ ਮੂਹਰੇ ਜਾ ਖਲੋ ਗਏ। ਵੈਰੀਆਂ ਦੀ ਹਿੱਕੀ ਉੱਤੇ ਜਾ ਖੜ ਗਏ, ਵੈਰੀਆਂ ਦੀ ਹਿੱਕੀ ਉੱਤੇ ਜਾ ਖੜ ਗਏ, ਵੈਰੀਆਂ ਦੀ ਹਿੱਕੀ ਉੱਤੇ ਜਾ ਖੜ ਗਏ, ਵੈਰੀਆਂ ਦੀ ਹਿੱਕੀ ਉੱਤੇ ਜਾ ਖੜ ਗਏ। ਸਾਰਾਗੜ੍ਹ ਸੂਰਮੇ ਕਮਾਲ ਕਰ ਗਏ, ਸਾਰਾਗੜ੍ਹ ਸੂਰਮੇ ਕਮਾਲ ਕਰ ਗਏ। ਇੱਕ ਜਾਣਾ 10,000 ਨਾਲ ਲੜ ਗਏ, ਇੱਕ ਜਾਣਾ 10,000 ਨਾਲ ਲੜ ਗਏ। ਚਮਕੌਰ ਗੜ੍ਹੀ ਨੂੰ ਇੱਕੀਆਂ ਨੇ ਯਾਦ ਕਰ ਲਿਆ, ਚਮਕੌਰ ਗੜ੍ਹੀ ਨੂੰ ਇੱਕੀਆਂ ਨੇ ਯਾਦ ਕਰ ਲਿਆ। ਅਫਗਾਨੀਆਂ ਪਠਾਣਾਂ ਗੋਡੇ ਥੱਲੇ ਕਰ ਲਿਆ, ਅਫਗਾਨੀਆਂ ਪਠਾਣਾਂ ਗੋਡੇ ਥੱਲੇ ਕਰ ਲਿਆ। ਗੋਰਿਆਂ ਦੀ ਤਾਕਤ ਬਿਨਾਂ ਅੱਗੇ ਵਧ ਗਏ, ਗੋਰਿਆਂ ਦੀ ਤਾਕਤ ਬਿਨਾਂ ਅੱਗੇ ਵਧ ਗਏ, ਗੋਰਿਆਂ ਦੀ ਤਾਕਤ ਬਿਨਾਂ ਅੱਗੇ ਵਧ ਗਏ, ਗੋਰਿਆਂ ਦੀ ਤਾਕਤ ਬਿਨਾਂ ਅੱਗੇ ਵਧ ਗਏ। ਸਾਰਾਗੜ੍ਹ ਸੂਰਮੇ ਕਮਾਲ ਕਰ ਗਏ, ਸਾਰਾਗੜ੍ਹ ਸੂਰਮੇ ਕਮਾਲ ਕਰ ਗਏ। ਇੱਕ ਜਾਣਾ 10,000 ਨਾਲ ਲੜ ਗਏ, ਇੱਕ ਜਾਣਾ 10,000 ਨਾਲ ਲੜ ਗਏ। ਵਾਲੇ ਜੱਟ ਬਾਬਾ ਲਾਲ ਸਿੰਘ ਜੀ, ਧੁੰਨਾਂ ਵਾਲੇ ਜੱਟ ਬਾਬਾ ਲਾਲ ਸਿੰਘ ਜੀ। ਇੱਕੀਆਂ ਚ ਕਰ ਗਿਆ ਕਮਾਲ ਸਿੰਘ ਜੀ, ਇੱਕੀਆਂ ਚ ਕਰ ਗਿਆ ਕਮਾਲ ਸਿੰਘ ਜੀ। ਤਾਈਓ ਦੇ ਨਾਂ ਤੇ ਅੱਜ ਮੇਲੇ ਲੱਗ ਗਏ, ਤਾਈਓ ਦੇ ਨਾਂ ਤੇ ਅੱਜ ਮੇਲੇ ਲੱਗ ਗਏ, ਤਾਈਓ ਉਹਨਾਂ ਤੇ ਅੱਜ ਮੇਲੇ ਲੱਗ ਗਏ, ਤਾਈਓ ਉਹਨਾਂ ਤੇ ਅੱਜ ਮੇਲੇ ਲੱਗ ਗਏ। ਸਾਰਾਗੜ੍ਹ ਸੂਰਮੇ ਕਮਾਲ ਕਰ ਗਏ, ਸਾਰਾਗੜ੍ਹ ਸੂਰਮੇ ਕਮਾਲ ਕਰ ਗਏ। ਇੱਕ ਜਾਣਾ 10,000 ਨਾਲ ਲੜ ਗਏ, ਇੱਕ ਜਾਣਾ 10,000 ਨਾਲ ਲੜ ਗਏ। ਸਾਰਾਗੜ੍ਹ ਸੂਰਮੇ ਕਮਾਲ ਕਰ ਗਏ, ਸਾਰਾਗੜ੍ਹ ਸੂਰਮੇ ਕਮਾਲ ਕਰ ਗਏ। ਇੱਕ ਜਾਣਾ 10,000 ਨਾਲ ਲੜ ਗਏ, ਇੱਕ ਜਾਣਾ 10,000 ਨਾਲ ਲੜ ਗਏ, ਇੱਕ ਜਾਣਾ 10,000 ਨਾਲ ਲੜ ਗਏ। ਸੂਰਮੇ ਕਮਾਲ ਕਰ ਸਾਰਾਗੜ੍ਹੀ ਸੂਰਮੇ ਕਮਾਲ ਕਰ ਗਏ, ਸਾਰਾਗੜ੍ਹੀ ਸੂਰਮੇ ਕਮਾਲ ਕਰ ਗਏ।
ਸਰਦਾਰ ਸੁਰਜੀਤ ਸਿੰਘ ਜੀ, ਮੈਂ ਪੱਤਰਕਾਰ ਜਸਵੀਰ ਸਿੰਘ। ਅੱਜ ਆਪਾਂ ਪਿੰਡ Dhun Dhai Wala ਵਿਖੇ ਬਾਬਾ ਲਾਲ ਸਿੰਘ ਦੇ ਦਰਬਾਰ ਤੇ ਬੈਠੇ ਹਾਂ, ਜੋ ਸਾਡਾ ਸਰਮੌਰ ਸ਼ਹੀਦ ਸੂਰਮਾ ਸਾਡੇ ਨਗਰ ਦਾ, ਸਾਰਾਗੜ੍ਹੀ ਵਿੱਚੋਂ ਜੋ ਉਪਲਬਧੀਆਂ ਪਾਈਆਂ ਉਹਨਾਂ ਨੇ। ਅੱਜ ਆਪਾਂ ਇੱਥੇ ਪ੍ਰਬੰਧ ਕਰ ਰਹੇ ਹਾਂ ਉਹਨਾਂ ਦੀ ਦਿਨ ਮਨਾਉਣ ਦਾ, ਜਿਹਨੂੰ ਆਪਾਂ ਮੇਲਾ ਵੀ ਕਹਿੰਦੇ ਹਾਂ। ਦੱਸਣਾ ਚਾਹੋਗੇ ਸੰਗਤਾਂ ਨੂੰ, ਇਲਾਕਾ ਨਿਵਾਸੀਆਂ ਨੂੰ, ਨਗਰ ਨਿਵਾਸੀਆਂ ਨੂੰ, ਦੇਸ਼ਾਂ ਵਿਦੇਸ਼ਾਂ ਸੰਗਤਾਂ ਨੂੰ ਵੀ ਆਪਾਂ ਕਦੋਂ ਇਹ ਪ੍ਰਬੰਧ ਕਰ ਰਹੇ ਹਾਂ ਤੇ ਕਦੋਂ ਮਨਾ ਰਹੇ ਹਾਂ ਇਹਨਾਂ ਦਾ ਮੇਲਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਮੁੱਚੇ ਨਗਰ ਪਿੰਡ ਧੁੰਨ ਵੱਲੋਂ ਤੇ ਸਾਬਕਾ ਸੈਨਿਕ ਇਲਾਕੇ ਵੱਲੋਂ ਅਸੀਂ ਦਿਨ ਮੁਕੱਰਰ ਕੀਤਾ 12 ਤਰੀਕ ਦੀ ਬਜਾਏ 15 ਤਰੀਕ। 15 ਤਰੀਕ ਨੂੰ ਅਖੰਡ ਪਾਠ ਦਾ ਭੋਗ ਪਏਗਾ। ਭੋਗ ਤੋਂ ਉਪਰੰਤ ਕਵੀਸ਼ਰ ਰਾਗੀ ਸਿੰਘ ਉਹ ਆਉਣਗੇ। ਅਸੀਂ ਇਹਦਾ ਜਿਹੜਾ ਮੈਸੇਜ ਜਾਂ ਸੁਨੇਹਾ ਉਹ ਸਾਰੀ ਸੰਗਤ ਨੂੰ, ਇਲਾਕੇ ਨੂੰ ਦੇਣਾ ਚਾਹੁੰਦੇ ਹਾਂ ਕਿ ਹੁੰਮ ਹੁਮਾ ਕੇ ਇੱਥੇ ਪਹੁੰਚੋ, ਤਾਂ ਕਿ ਇੱਥੇ ਆਣ ਕੇ ਉਹ 21 ਯੋਧਿਆਂ ਨੂੰ, 21 ਯੋਧਿਆਂ ਚੋਂ ਨਾਇਕ ਲਾਲ ਸਿੰਘ ਸਾਡੇ ਪਿੰਡ ਦਾ, ਇਹ ਅਸੀਂ ਇਲਾਕਾ ਸਾਰਾ ਹੀ ਮਿਲ ਜੁਲ ਕੇ ਮਨਾਉਂਦੇ ਹਾਂ। ਸਾਡੀ ਬੇਨਤੀ ਹੈ ਕਿ ਸਾਰੇ ਇਲਾਕੇ ਦੇ ਵਿੱਚੋਂ ਵੱਧ ਚੜ੍ਹ ਕੇ ਆਣ ਕੇ ਇੱਥੇ ਦਰਸ਼ਨ ਦੇਣ ਤੇ ਇਸ ਸ਼ਹੀਦ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਤੇ ਇਹ ਸ਼ਰਧਾ ਦੇ ਫੁੱਲ ਭੇਟ ਕਰਨ ਦੇ ਨਾਲ ਹੀ ਇੱਥੇ ਦਾ ਰੌਣਕ ਮੇਲਾ ਤੇ ਇੱਥੋਂ ਦੀ ਸ਼ਾਨ ਵਧਾਓ, ਆਉਣ ਵਾਲੀ ਨਵੀਂ ਪੀੜ੍ਹੀ ਨੂੰ ਇਹਦਾ ਸੁਨੇਹਾ ਪਹੁੰਚੇ। ਇਹ ਸ਼ਹੀਦੀ ਜਿਹੜੀ ਆ, ਇਹ ਬਹੁਤ ਵੱਡੀ ਇੱਕ ਅਲਾਹ ਸ਼ਹੀਦੀ ਆ। ਇਹ ਸ਼ਹੀਦੀ ਨੇ ਗੁਰੂ ਸਾਹਿਬਜ਼ਾਦਿਆਂ ਦੀ ਧਾਰਨਾ ਨੂੰ ਮਿਸਾਲ ਮੱਦੇਨਜ਼ਰ ਰੱਖ ਕੇ
ਆਪ ਜੀ ਦੇ ਕਹਿਣ ਦਾ ਭਾਵ ਕਿ ਇਸ ਸਾਰਾਗੜ੍ਹੀ ਨੇ ਚਮਕੌਰ ਗੜ੍ਹੀ ਨੂੰ ਯਾਦ ਕਰਾਤਾ ਸਾਨੂੰ।
ਯਾਦ ਕਰਾਤਾ। ਇਸ ਕਰਕੇ ਚਮਕੌਰ ਤੇ ਸਰਹੰਦ ਉਹ ਚੀਜ਼ਾਂ ਨੂੰ ਯਾਦ ਕਰਾਇਆ ਸਾਡੀ ਇਹ ਯੋਧਿਆਂ ਨੇ। ਤੇ ਇਸ ਕਰਕੇ ਸਭ ਨੂੰ ਅੱਜ ਵੀ ਬੇਨਤੀ ਹੈ ਕਿ ਵੱਧ ਤੋਂ ਵੱਧ ਇੱਥੇ
ਵੱਧ ਤੋਂ ਵੱਧ ਧੁੰਨਾ ਪਿੰਡ ਦੇ ਵਿੱਚ ਪਹੁੰਚ ਕੇ, Dhun Dhai Wala ਪਿੰਡ ਦੇ ਪਹੁੰਚ ਕੇ 15 ਤਰੀਕ ਨੂੰ ਆਪ ਜੀ ਦਿਨ ਮਨਾ ਰਹੇ ਬਾਬਾ ਲਾਲ ਸਿੰਘ ਜੀ ਦਾ। ਇਹ ਇਲਾਕਾ ਨਿਵਾਸੀ, ਨਗਰ ਨਿਵਾਸੀ, ਦੇਸ਼ਾਂ ਦੇ ਭਾਜੀ, ਆਪਾਂ ਵਿਚਾਰ ਕਰ ਰਹੇ ਹਾਂ ਬਾਬਾ ਲਾਲ ਸਿੰਘ ਦੇ ਮੇਲੇ ਦੀ। ਇਹਨਾਂ ਦੇ ਪਿਛੋਕੜ ਬਾਰੇ, ਪਰਿਵਾਰ ਬਾਰੇ ਕੋਈ ਦੋ ਵਿਚਾਰਾਂ ਪਾਉਣਾ ਚਾਹੋ।
ਇਹਨਾਂ ਦਾ ਪਰਿਵਾਰ ਪਹਿਲਾਂ ਇੱਥੇ ਸੀ, ਧੁੰਨ ਪਿੰਡ ਦੇ ਵਿੱਚ ਸੀ।
ਧੁੰਨ ਪਿੰਡ ਵਿੱਚ।
ਇੱਥੇ ਇਹ ਲਾਲ ਸਿੰਘ ਦਾ ਜਨਮ ਆ, ਇੱਥੋਂ ਦਾ ਜੰਮਪਲ ਆ। ਸਭ ਤੋਂ ਵੱਡੀ ਗੱਲ ਕਿ ਮਾਝੇ ਦਾ ਇੱਕੀਆਂ ਚੋਂ ਇੱਕ ਮਾਝੇ ਦਾ ਹੈ ਇਕੱਲਾ ਹੀ ਲਾਲ ਸਿੰਘ।
ਇਹ ਜਦੋਂ ਇਹਨਾਂ ਦਾ ਬਹਾਦਰੀ ਮਿਲੀ ਜਾਂ ਕਾਂਡ ਹੋਈ, ਉਸ ਤੋਂ ਬਾਅਦ ਇਹਨਾਂ ਨੂੰ ਪਾਕਿਸਤਾਨ ਮੁਰੱਬੇ ਮਿਲ ਗਏ ਸੀ, ਉੱਥੇ ਚਲੇ ਗਏ। ਉਹ ਪਰਿਵਾਰ ਅੱਜ ਕੱਲ੍ਹ ਜ਼ਮੀਨ ਜਿਹੜੀ ਸੀ 47 ਤੋਂ ਵੰਡ ਤੋਂ ਬਾਅਦ ਆਪਣਾ ਨਕੋਦਰ, ਜ਼ਿਲ੍ਹਾ ਜਲੰਧਰ, ਉੱਥੇ ਪੈਲੀ ਚਲੀ ਗਈ। ਇਹ ਅੱਜ ਪਰਿਵਾਰ ਉੱਥੇ ਆ। ਉਹ ਪਰਿਵਾਰ ਦੀ ਸਾਨੂੰ ਇਸ ਜਗ੍ਹਾ ਉੱਤੇ ਬਹੁਤ ਉਹਨਾਂ ਦੀ ਦੇਣ ਆ। ਹਰ ਪੱਖੋਂ ਹੀ ਤਨ ਮਨ ਇੱਥੇ ਆਣ ਕੇ ਉਹ ਸ਼ਰਧਾ ਦੇ ਫੁੱਲ ਭੇਟ ਕਰਦੇ ਆ। ਬਹੁਤ ਵੱਡੀ ਪੱਧਰ ਤੇ ਆਣ ਕੇ ਇੱਥੇ ਉਹ ਸਹਿਯੋਗ ਕਰਦੇ ਆ। ਅੱਜ ਵੀ ਮੈਂ ਦੱਸਣ ਤੇ ਬੜੀ ਬੜੀ ਖੁਸ਼ੀ ਆ, ਉਹਨਾਂ ਨੇ ਅੱਜ ਉਸ ਪਰਿਵਾਰ ਨੇ ਦੋ ਕਨਾਲਾਂ ਪੈਲੀ ਲੈ ਕੇ ਦੇ ਕੇ ਡੇਰੇ ਦੇ ਨਾਂ ਕਰਤੀ।
ਅੱਛਾ ਜੀ।
ਸਭ ਤੋਂ ਵੱਡੀ ਗੱਲ ਇਹ ਆ, ਮੈਂ ਉਸ ਪਰਿਵਾਰ ਨੂੰ ਵੀ ਬੇਨਤੀ ਕਰੂੰਗਾ ਕਿ ਵੱਧ ਤੋਂ ਵੱਧ ਇੱਥੇ ਆਓ ਤੇ ਆਣ ਕੇ ਐਤਕੀਂ ਮੇਲੇ ਤੇ 15 ਤਰੀਕ ਨੂੰ। 15 ਤਰੀਕ ਦਾ ਕਾਰਨ ਇਹ ਆ ਕਿ ਦੋ ਜਗ੍ਹਾ ਦੇ ਉੱਤੇ ਪਰਿਵਾਰ ਜਾਂਦਾ, ਵੱਖ-ਵੱਖ ਯੂਨਿਟ ਸਾਰਾਗੜ੍ਹੀ ਫਿਰੋਜ਼ਪੁਰ, ਇਸ ਕਰਕੇ 15 ਤਰੀਕ ਮੁਕੱਰਰ ਕੀਤੀ ਆ। 15 ਤਰੀਕ ਤੇ ਆਣ ਕੇ ਵੱਧ ਤੋਂ ਵੱਧ ਹੁੰਮ ਹੁਮਾ ਕੇ ਆਓ।
ਤੁਹਾਨੂੰ ਪਿੰਡ ਦੇ ਵਿੱਚ ਆਪਾਂ 15 ਤਰੀਕ ਨੂੰ ਬਾਬਾ ਲਾਲ ਸਿੰਘ ਦਾ ਜਿਹੜਾ ਦਿਨ ਮਨਾ ਰਹੇ ਹਾਂ, ਆਪ ਜੀ ਸਭ ਸੰਗਤਾਂ ਨੂੰ ਸੱਦਾ ਦੇਣਾ ਚਾਹੁੰਦੇ ਹਾਂ। ਅੱਛਾ ਜੀ, ਆਪ ਜੀ ਨੇ ਬਹੁਤ ਵੱਡੇ ਸੂਰਮੇ ਦੀ ਸਾਨੂੰ ਚਾਹ ਦਿੱਤੀ। ਮੈਂ ਪੱਤਰਕਾਰ ਜਸਵੀਰ ਸਿੰਘ ਚੱਲਦਾ ਹਾਂ। ਸਮਾਂ ਮਿਲਿਆ ਆਪ ਜੀ ਦਰਸ਼ਨਾਂ ਲਈ ਆਉਂਦੇ ਰਹੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।